ਅੱਜ ਮੈਂ ਇੱਥੇ ਇੱਕ high level security review meeting ਕੀਤੀ ਸੀਗੀ, ਜਿਸ ਦੇ ਵਿੱਚ ਕਮਿਸ਼ਨਰੇਟ ਜਲੰਧਰ ਤੇ DIG Jalandhar range, SSP Jalandhar rural, SSP Hoshiarpur, Kapurthala ਅਤੇ ਨਵਾਂ ਸ਼ਹਿਰ ਸ਼ਾਮਿਲ ਹੋਈ ਸੀ। ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਅਤੇ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਆਫੀਸਰ ਸੀਗੇ। ਤੇ ਆਉਣ ਵਾਲੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਮੱਦੇਨਜ਼ਰ ਵੇਖਦੇ ਹੋਏ ਤੇ ਜਿਹੜੇ ਸਾਡੇ ਕੋਲ ਥ੍ਰੈਟ ਇਨਪੁਟਸ ਆ ਰਹੇ ਹੈਗੇ ਕਿ ਜਿਹੜੀ ਆਈਐਸਆਈ ਦੀ ਨਿਰੰਤਰ ਕੋਸ਼ਿਸ਼ਾਂ ਹੈਗੀ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਓ, ਉਸ ਦੇ ਕਾਊਂਟਰ ਮੈਜਰਸ ਜਿਹੜੇ ਉਹ ਰਿਵਿਊ ਕੀਤੇ ਗਏ। ਤੇ ਸਟੇਟ ਦੇ ਵਿੱਚ 57 additional companies of force, each company comprises 70 to 100 police personnel, ਜੇ 7 ਪੈਰਾਮਿਲਟਰੀ ਫੋਰਸਸ ਦੀ BSF ਦੀ ਕੰਪਨੀਜ਼ ਤੇ 50 ਕੰਪਨੀਜ਼ ਪੰਜਾਬ ਪੁਲਿਸ ਦੀ ਐਡੀਸ਼ਨਲ ਫੋਰਸ ਇਹ ਡਿਸਟ੍ਰਿਕਟਸ ਨੂੰ ਪ੍ਰੋਵਾਈਡ ਕਰਾਈ ਗਈ ਹੈਗੀ for police presence, visibility and maintaining a sense of confidence. ਤੇ ਅਸੀਂ ਕੱਲ ਇੱਕ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਸੀਗੀ, ਜਿਸ ਦਾ ਨੰਬਰ 1800 330 1100 ਹੈ ਤੇ ਇਸ ਤੇ ਇਹ ਸਾਡੇ 112 ਇਨਫਰਾਸਟ੍ਰਕਚਰ ਨਾਲ ਇੰਟੀਗ੍ਰੇਟਿਡ ਹੈਗੀ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਖੁੱਲ੍ਹ ਕਰ ਬੇਧੜਕ ਜੇ ਕੋਈ ਐਕਸਟੋਰਸ਼ਨ ਕਾਲ ਕਿਸੇ ਨੂੰ ਆਂਦੀ ਹੈ ਜਾਂ ਕਿਸੇ ਗੈਂਗਸਟਰ ਰਿਲੇਟਡ ਐਕਟੀਵਿਟੀ ਬਾਰੇ ਕਿਸੇ ਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਤੇ ਇਸ ਹੈਲਪਲਾਈਨ ਤੇ ਕਾਲ ਕਰੋ। ਤੁਹਾਡੀ ਆਇਡੈਂਟੀਟੀ ਜਿਹੜੀ ਉਹ ਐਨੋਨਿਮਸ ਰੱਖੀ ਜਾਊਗੀ ਤੇ ਇਨਫੋਰਮੇਸ਼ਨ ਸ਼ੇਅਰ ਕਰੋ, ਉਸ ਤੇ ਕਾਰਵਾਈ ਹੋਊਗੀ। ਅਸੀਂ ਰਿਵਿਊ ਕੀਤਾ ਜਿਹੜੇ ਸਾਡੇ ਪਿਛਲੇ ਸੈਪਟੈਂਬਰ 2024 ਤੋਂ ਬਾਅਦ ਇੱਕ ਲਗਾਤਾਰ ਕੋਸ਼ਿਸ਼ਾਂ ਹੋਈਆਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਡਿਸਟਰਬ ਕਰੋ, ਇਸ ਤਰ੍ਹਾਂ ਦੇ 26 ਅਟੈਂਪਟਸ ਹੋਏ ਹੈ ਤੇ ਉਹ ਸਾਰੇ ਦੇ ਸਾਰੇ ਅਸੀਂ ਫੋਇਲ ਕਰਕੇ ਸਾਰੇ ਕੇਸਿਸ ਟਰੇਸ ਕਰ ਲਏ ਹੈ। 88 ਜਿਹੜੇ ਮੁਲਜ਼ਮ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਹੈਗੇ। ਇਸ ਦੇ ਵਿੱਚ ਜਿਹੜੇ ਗ੍ਰੇਨੇਡ ਅਟੈਕਸ ਹੋਏ, ਕੁਝ IEDs ਜਿਹੜੀਆਂ ਸਮਗਲ ਕਰਕੇ ਸਾਡੇ ਪੁਲਿਸ ਸਟੇਸ਼ਨਸ ਨੂੰ ਟਾਰਗੇਟ ਕੀਤਾ ਗਿਆ, ਹਾਈ ਵੈਲਿਊ ਟਾਰਗੇਟਸ ਨੂੰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਫੋਇਲ ਕਰਤਾ ਗਿਆ ਹੈਗਾ। ਤੇ Punjab Police in coordination with BSF, other security agencies, ਅਸੀਂ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਸੈਕੰਡ ਲਾਈਨ ਆਫ ਡਿਫੈਂਸ ਤੇ ਵੀ ਜਿਹੜਾ ਸਾਡਾ ਐਂਟੀ ਡਰੋਨ ਸਿਸਟਮ ਇੰਸਟਾਲ ਹੋਇਆ ਹੈ, ਉਹ ਕਾਫੀ ਕਾਰਗਰ ਹੋਇਆ ਹੈ। ਉਸ ਤੇ ਸਾਨੂੰ ਸਕਸੈਸਸ ਮਿਲੇ ਹੈ। ਸਾਡੀ ਜਿਹੜੀ ਡਰੱਗਸ ਦੀ ਰਿਕਵਰੀ ਹੈਗੀ ਉਹ ਕਾਫੀ ਇਨਕਰੀਜ਼ ਹੋ ਗਈ ਹੈ। 1 ਮਾਰਚ 2025 ਤੋਂ ਬਾਅਦ ਜਦੋਂ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਲਾਂਚ ਹੋਇਆ ਹੈ, ਉਸ ਦੇ ਵਿੱਚ 20,414 FIRs ਅੱਜ ਤੱਕ ਦਰਜ ਹੋ ਚੁੱਕੀਆਂ ਹੈ, ਜਿਸ ਦੇ ਵਿੱਚ 31,177 ਗ੍ਰਿਫਤਾਰੀਆਂ ਹੋਈਆਂ ਹੈ। 1342 ਕਿਲੋ ਹੈਰੋਇਨ ਰਿਕਵਰ ਹੋਈ ਹੈ, ਜਿਹੜੀ 60% of total heroin recovery in India ਉਹ ਇਕੱਲੇ ਪੰਜਾਬ ਸੂਬੇ ਦੇ ਵਿੱਚ ਹੋਈ ਹੈ। 24,800 kg poppy husk recover ਹੋਈ ਹੈ, 434 ਕਿਲੋ ਓਪੀਅਮ ਰਿਕਵਰ ਹੋਈ ਹੈ, 498 ਕਿਲੋ ਗਾਂਜਾ ਤੇ 36 ਲੱਖ ਟੈਬਲੇਟਸ ਰਿਕਵਰ ਹੋਈਆਂ। ਤੇ ਇੱਕ ਕੰਟੀਨਿਊਅਸ ਪ੍ਰੈਸ਼ਰ ਪੰਜਾਬ ਪੁਲਿਸ ਜਿਹੜੀ ਹੈਗੀ ਉਹ ਡਰੱਗ ਟ੍ਰੈਫਿਕਰਸ ਤੇ ਬਣਾ ਕੇ ਰੱਖ ਰਹੀ ਹੈ। ਸਾਡੀ ਕਨਵਿਕਸ਼ਨ ਰੇਟ 87% ਹੈ, ਜਿਹੜੀ ਹਾਈਐਸਟ ਇਨ ਦਾ ਕੰਟਰੀ ਹੈ ਤੇ ਰਿਕਵਰੀਜ਼ ਬਹੁਤ ਹੈਵੀ ਹੋਈਆਂ ਹੈ।
ਅੱਜ ਅਸੀਂ ਇੱਥੇ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ, ਜਿਹੜਾ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਏਜਿਸ ਦੇ ਅੰਤਰਗਤ ਉਹ ਗੋ ਲਾਈਵ ਹੋਇਆ ਜਲੰਧਰ ਸ਼ਹਿਰ ਦੇ ਵਿੱਚ। ਇਹ ਸਿਟੀ ਸਰਵੇਲੈਂਸ ਤੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਫੇਜ਼ 1 ਹੈਗਾ। ਇਸ ਦੇ ਵਿੱਚ 13 ਜੰਕਸ਼ਨਸ ਤੇ 142 ਹਾਈ ਰੈਜ਼ੋਲੂਸ਼ਨ ਕੈਮਰਾਜ਼ ਨੂੰ ਇੰਟੀਗ੍ਰੇਟ ਕੀਤਾ ਗਿਆ ਹੈ। ਇਸ ਤੋਂ ਟ੍ਰੈਫਿਕ ਮੈਨੇਜਮੈਂਟ ਨੂੰ ਸਟ੍ਰੀਮਲਾਈਨ ਕੀਤਾ ਜਾਊਗਾ, ਪਬਲਿਕ ਸਿਕਿਉਰਿਟੀ ਐਨਹਾਂਸ ਹੋਊਗੀ। 102 automatic number plate recognition ANPR cameras ਹੈਗੇ, 40 red light violation detection cameras, ਜਿਨ੍ਹਾਂ ਨੂੰ RLVD cameras ਕਿਹਾ ਜਾਂਦਾ ਹੈ, 83 ਬੁਲਟ ਕੈਮਰਾਜ਼ ਹੈਗੇ for general surveillance, 4 PTZ cameras for enhanced monitoring ਤੇ visual message display screens will be at 30 locations informing the public. Speed violation detection systems have been installed at two key locations with 16 cameras. Total ਜਿਹੜਾ ਸਿਟੀ ਸਰਵੇਲੈਂਸ ਸਿਸਟਮ, ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਇੰਸਟਾਲ ਕੀਤਾ, ਇਸ ਦੇ ਵਿੱਚ 1003 ਕੈਮਰਾਜ਼ ਹੈਗੇ, ਪਬਲਿਕ ਐਡਰੈਸ ਸਿਸਟਮਸ ਹੈਗੇ, ਇਮਰਜੈਂਸੀ ਕਾਲ ਬਾਕਸ ਸਿਸਟਮਸ ਹੈਗੇ ਤੇ ਇਹ ਜਿਹੜਾ ਇੱਕ ਸਟੇਟ ਆਫ ਆਰਟ, ਮੋਹਾਲੀ ਤੋਂ ਬਾਅਦ ਅੱਜ ਜਲੰਧਰ ਪੰਜਾਬ ਦਾ ਦੂਸਰਾ ਸ਼ਹਿਰ ਹੋ ਗਿਆ ਹੈ ਜਿਸ ਦੇ ਵਿੱਚ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਜਿਹੜਾ ਉਹ ਗੋ ਲਾਈਵ ਹੋਇਆ। Thank you. I welcome questions if any.
ਅੱਛਾ ਸਰ, ਇੱਕ ਗੁਰਪਤਵੰਤ ਸਿੰਘ ਪੰਨੂ ਹੋਰਾਂ ਵੱਲੋਂ ਜਿਹੜੀ ਧਮਕੀ ਦਿੱਤੀ ਗਈ, ਸ਼ਰਮਾ ਜੀ ਇੱਕ ਮਿੰਟ, ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜੀ ਧਮਕੀ ਦਿੱਤੀ ਗਈ, ਉਸ ਤੋਂ ਲਹਿਦਾ ਜਿਹੜਾ ਹੈਗਾ ਅਰਸ਼ਦੀਪ ਡੱਲਾ ਵੱਲੋਂ ਜੋ ਧਮਕੀ ਦਿੱਤੀ ਗਈ ਕਿ ਦੀਵਾਲੀ ਜਿਹੜੀ ਹੈਗੀ ਉਹ ਭਾਰਤ ਦੇ ਵਿੱਚ ਸਹੀ ਤਰੀਕੇ ਦੇ ਨਾਲ ਨਹੀਂ ਮਨਾਈ ਜਾਵੇਗੀ, ਇਸ ਦੇ ਰਿਗਾਰਡਿੰਗ ਵੀ ਸਿਕਿਉਰਿਟੀ ਜਿਹੜੀਆਂ ਨੇ ਵਧਾਈਆਂ
ਰੈੱਡ ਲਾਈਟ ਜਿਹੜੀਆਂ ਜਲੰਧਰ ਦੀਆਂ ਹੈਗੀਆਂ ਨੇ, ਉਹ ਜ਼ਿਆਦਾਤਰ ਚੱਲਦੀਆਂ ਨਹੀਂ ਹੈਗੀਆਂ।
ਦੇਖੋ ਜੀ, ਅਸੀਂ ਇਸ ਤਰ੍ਹਾਂ ਦੇ ਡਰਪੋਕ ਬੰਦਿਆਂ ਦੀ ਗੀਦੜ ਭਪਕੀਆਂ ਤੋਂ ਨਹੀਂ ਡਰਦੇ।
ਗਈਆਂ ਨੇ?
ਇਹ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਨਾਲ, ਪੂਰੇ ਜੋਸ਼ ਖਰੋਸ਼ ਨਾਲ ਸਾਰੇ ਫੈਸਟੀਵਲਸ ਮਨਾਏ ਜਾਣਗੇ ਤੇ ਕਿਸੇ ਦੀ ਜ਼ਰੂਰਤ ਨਹੀਂ ਇੱਥੇ ਬਾਲ ਵੀ ਬਾਂਕਾ ਕਰ ਸਕੇ।
sir, ਜਿਹੜਾ
Sir, what are the security measures in border areas?
In border areas, you see, we have employed technology as a force multiplier. ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉਸੇ 2347 ਅਸੀਂ ਸੀਸੀਟੀਵੀ ਕੈਮਰਾਜ਼ ਇੰਸਟਾਲ ਕਰ ਰਹੇ ਹੈਗੇ। ਕਾਫੀ ਕੈਮਰਾਜ਼ ਆਪਰੇਸ਼ਨਲ ਹੋ ਗਏ ਹੈ। 64 ਥਾਵਾਂ ਤੇ ਸਾਡੇ ਨਾਕੇ ਜਿਹੜੇ ਹੈਗੇ, ਬੀਐਸਐਫ ਦੇ ਨਾਲ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਅਸੀਂ ਉੱਥੇ ਬਾਰਡਰ ਤੇ ਪੈਟਰੋਲਿੰਗ ਕਰਦੇ ਹਾਂ। ਫਸਟ ਲਾਈਨ ਆਫ ਡਿਫੈਂਸ ਤੇ ਬੀਐਸਐਫ ਡਿਪਲੋਇਡ ਹੈ, ਸੈਕੰਡ ਲਾਈਨ ਆਫ ਡਿਫੈਂਸ ਤੇ ਸਟੇਟ ਪੁਲਿਸ ਹੈ। ਸੋ ਇੰਟੀਗ੍ਰੇਟਿਡ ਮੈਨਰ ਦੇ ਵਿੱਚ ਅਸੀਂ ਜਿਹੜੇ ਡਰੋਨ ਡ੍ਰੌਪਿੰਗ ਜ਼ੋਨਸ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ। ਜਿਹੜੇ ਐਂਟੀ ਡਰੋਨ ਸਿਸਟਮ ਬੀਐਸਐਫ ਦੇ ਵੀ ਕੰਮ ਕਰ ਰਹੇ ਹੈ, ਆਰਮੀ ਦੇ ਵੀ ਕੰਮ ਕਰ ਰਹੇ ਹੈ, ਸਟੇਟ ਪੁਲਿਸ ਦੇ ਵੀ, ਇੱਕ ਕੋਆਰਡੀਨੇਸ਼ਨ ਦੇ ਨਾਲ। ਸੋ ਸਾਡੀ ਜਿਹੜੀ ਰਿਕਵਰੀ ਕਾਫੀ, ਡਿਊ ਟੂ ਕੌਨਫੀਡੈਂਸ਼ੀਅਲਿਟੀ ਮੈਂ ਨੰਬਰਸ ਤੇ ਕਈ ਚੀਜ਼ਾਂ ਨਹੀਂ ਦੱਸ ਸਕਦਾ, ਪਰ ਸਾਨੂੰ ਕਾਫੀ ਸਕਸੈਸ ਮਿਲਿਆ। ਇਹ ਰੀਸੈਂਟ ਫਲੱਡਸ ਦੀ ਵਜ੍ਹਾ ਵੀ ਵਰ ਗੀਅਰਡ ਅਪ ਕਿ ਅਕ੍ਰੋਸ ਦੀ ਬਾਰਡਰ ਸਮਗਲਿੰਗ ਵਧੂਗੀ ਤੇ ਉਸ ਦਾ ਅਸੀਂ ਮੂੰਹ ਤੋੜ ਜਵਾਬ ਦੇਣ ਦੇ ਵਿੱਚ ਅਸੀਂ ਸક્ષਮ ਰਹੇ।
ਸਰ, ਰੈੱਡ ਲਾਈਟ ਜਿਹੜੀ ਜਲੰਧਰ ਦੀਆਂ ਅਧਿਕਤਰ ਨਹੀਂ ਚੱਲ ਰਹੀਆਂ ਹੈਗੀਆਂ ਤੇ ਇਹ ਜਿਹੜੀ ਲਾਂਚ ਕੀਤੀ ਸਿਸਟਮ ਲੋਕਲ ਗਵਰਨਮੈਂਟ ਵੱਲੋਂ, ਰੈੱਡ ਲਾਈਟ ਚੱਲਣਗੀਆਂ ਤੇ ਉਸ ਤੋਂ ਬਾਅਦ ਸਿਸਟਮ ਦੇ ਜ਼ਿਆਦਾ ਵਧੀਆ ਢੰਗ ਨਾਲ ਚੱਲੇਗਾ।
ਸਰ ਸੰਗਰੂਰ ਦੇ ਸਰ
ਤੇ ਬਿਲਕੁਲ ਜੀ, ਰੈੱਡ ਲਾਈਟ ਸਾਰੀਆਂ ਚੱਲਣਗੀ ਤੇ commissioner Sahib is here, so they will.
sir, ਇੱਕ ਸਵਾਲ ਸੀਗਾ। ਇੱਕ ਸਵਾਲ ਸੀ ਕਿ ਤੁਸੀਂ ਦਾ ਜ਼ਿਕਰ ਕੀਤਾ FIR ਦਾ, ਸਾਰੀਆਂ ਚੀਜ਼ਾਂ ਦਾ।
ਥ੍ਰੈਟ ਪਰਸੈਪਸ਼ਨ ਦਾ ਤੁਸੀਂ ਦੱਸਿਆ ਕਿ ਅਸੀਂ ਸਾਰੀਆਂ ਨੂੰ ਜਿਹੜਾ ਹੈ ਕਿ ਐਕਸਪੋਜ਼ ਕੀਤਾ, ਕਿਸ ਤਰੀਕੇ ਨਾਲ ਹੋਈਆਂ। ਪਿਛਲੇ ਦਿਨਾਂ ਦੇ ਵਿੱਚ ਤਰਨ ਤਾਰਨ ਦੇ ਵਿੱਚ ਇੱਕ ਮਰਡਰ ਹੁੰਦਾ ਦੋ ਬੱਚਿਆਂ ਦਾ, ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿ ਕਲੇਮ ਕੀਤਾ ਜਾਂਦਾ ਵਾ, ਸੋਸ਼ਲ ਮੀਡੀਆ ਉਹਦਾ ਨਿਕਲਦਾ ਕਾਰਨ ਕਿ ਉਹਨੇ ਸੋਸ਼ਲ ਮੀਡੀਆ ਤੇ ਨਿਕਲ ਕੇ ਗਾਲਾਂ ਕੱਢੀਆਂ ਜਾਂ ਇੱਦਾਂ ਕੱਢੀਆਂ। ਕਿਆ ਪੰਜਾਬ ਪੁਲਿਸ ਇਹਦੇ ਉੱਤੇ ਵੀ ਕੰਮ ਕਰਦੀ ਪਈ ਹੈ ਜੋ ਸਾਈਬਰ ਦੇ ਨਾਲ ਰਿਲੇਟਡ ਜਾਂ ਬਿਲਕੁਲ ਹੀ ਸੋਸ਼ਲ ਮੀਡੀਆ ਦੇ ਉੱਤੇ ਧਮਕੀਆਂ ਦਿੰਦੇ ਨੇ, then ਉਸ ਤੋਂ ਬਾਅਦ ਜੋ ਰਿਜ਼ਲਟ ਦੇਖਣ ਨੂੰ ਮਿਲਿਆ?
ਨਹੀਂ, ਤੁਸੀਂ ਬਹੁਤ ਸਹੀ ਤੇ ਰੈਲੇਵੈਂਟ ਪੁਆਇੰਟ ਜਿਹੜਾ ਤੁਸੀਂ ਫਲੈਗ ਕੀਤਾ ਹੈਗਾ, ਮਿਸਯੂਜ਼ ਆਫ ਸੋਸ਼ਲ ਮੀਡੀਆ। ਅਸੀਂ ਇਸ ਤੇ ਬਹੁਤ ਸਖਤੀ ਨਾਲ ਅਸੀਂ ਕ੍ਰੈਕਡਾਊਨ ਕੀਤਾ ਹੈਗਾ। ਰੀਸੈਂਟ ਜਿਹੜੀ ਕੰਟਰੋਵਰਸੀਜ਼ ਹੋਈਆਂ, ਜਿਨ੍ਹਾਂ ਨੇ ਗਲਤ ਅਫਵਾਹਾਂ ਫੈਲਾਈਆਂ ਜਾਂ ਗਲਤ ਮੈਸੇਜੇਸ ਗਏ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ। ਸੋਸ਼ਲ ਮੀਡੀਆ ਤੇ ਜੇ ਕੋਈ ਗਲਤ ਕਿਸਮ ਦੀ ਜਿਹੜਾ ਵੀ ਲਾਅ ਵਾਇਲੇਟ ਕਰੇਗਾ, ਵੈਦਰ ਫਿਜ਼ੀਕਲੀ, ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਪਰ ਇੱਕ ਚੀਜ਼ ਉਹਦੇ ਵਿੱਚ ਇੱਕ sir note ਹੋਰ ਵੀ ਕਰਨ ਵਾਲੀ ਹੈ ਇੱਕ ਚੀਜ਼।
Sir, Sangrur में एक हमला हुआ है किसी के घर पे, क्योंकि पंजाब पुलिस द्वारा जो नशे विरुद्ध जो मुहिम चलाई जा रही है, लेकिन वो कुलविंदर सिंह के जिसके घर पे हमला हुआ, 100 से 150 लोगों ने किया, उन्होंने कहा मैंने तो कोई पुलिस को इन्फॉर्मेशन भी नहीं दी, फिर भी उसके घर में हमला हुआ। मतलब कि ऐप के जरिए नंबर भी आपने प्रोवाइड किए हैं कि सूचित किया जाए, तो ऐसे अगर हमले होने शुरू हो गए तो फिर कैसे बचाव होगा?
नहीं, आपको ये पता है कि इसमें बहुत आप सभी लोगों का सहयोग हमारे पास रहा है और बहुत ज़बरदस्त कामयाबी हुई है। जो हमारी, तो मैं समझता हूँ कि कोई भी ऐसा इंसिडेंट होगा उसमें हम सख्त कार्रवाई करेंगे। लोगों को fearlessly, without any fear, they should come and share information with us.
Chandigarh Chandigarh में एक गोलियां चली थी जो पिछले दिनों, तो उसको कोर्ट में वो कुछ लोगों ने बताया था भी हमने ये गोलियां चलाई, लेकिन उनके वकील ने कहा ये एआई है।
ਜਿਹੜੀ ਸਾਡੀ ਜਿਹੜੀ ਹੈਲਪਲਾਈਨ ਹੈਗੀ ਜਿਹੜੀ
वो चीज मामला आपने क्या
ਸਰ, ਇਹਦੇ ਨਾਲ ਹੀ ਇੱਕ ਜੁੜਦਾ ਸਵਾਲ ਇਹ ਵੀ ਹੈ ਕਿ ਅਸੀਂ ਸਾਈਬਰ ਦਾ ਤੁਸੀਂ ਕਰਦੇ ਹੋ, ਕੰਮ ਕਰਦੇ ਹੋ, ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਪੇਜ ਬੰਦ ਹੋ ਜਾਂਦੇ ਨੇ, ਬਟ ਆਫਟਰ ਸਮ ਟਾਈਮ ਦੁਬਾਰਾ ਫੇਰ ਜਿਹੜੇ ਨੇ ਉਹ
ਜੀ।
ਨਵੀਂ ਤੋਂ ਨਵੀਂ ਐਪ ਜਿਹੜੀ ਉਹ ਡਾਊਨ ਕਰਕੇ।
ਪੇਜ ਓਪਨ ਹੋ ਜਾਂਦੇ ਨੇ। ਮੈਂ ਐਗਜ਼ਾਮਪਲ ਇਹਦੇ ਤੇ ਕੋਟ ਕਰਾਂਗਾ ਸ਼ਹਿਜ਼ਾਦ ਭੱਟੀ ਦੀ। ਤੁਸੀਂ ਉਹਦਾ ਇੰਟਰਨੈਟ ਤੇ ਫੇਸਬੁੱਕ ਤੇ ਪੇਜ ਬੰਦ ਕੀਤਾ, ਉਸ ਤੋਂ ਬਾਅਦ ਉਹ WhatsApp ਤੇ ਆ ਗਿਆ, WhatsApp ਤੋਂ ਬੰਦ ਕੀਤਾ, ਉਹ Instagram ਤੇ ਆ ਗਿਆ। ਕਿਆ ਇਹਦੇ ਪਿੱਛੇ ਸਰਵੇਲੈਂਸ ਪ੍ਰੋਪਰ ਰੂਟ ਦੇ ਨਾਲ ਨਹੀਂ ਹੋ ਸਕਦੀ? ਜੇ ਅਗਲਾ ਇੱਕ ਬੰਦ ਕਰਦਾ, ਦੂਸਰਾ ਆ ਜੇ, ਕਿਉਂਕਿ ਸੇਮ ਐਜ਼ it is ਉਹ ਤਾਂ ਪ੍ਰੋਸੈਸ ਚੱਲੀ ਜਾਂਦਾ।
ਦੇਖੋ, ਇਹ ਨਾ ਕਿ it is also, ਮਤਲਬ ਇੱਕ ਕਹਿ ਲਓ ਇੱਕ ਜੁਡੀਸ਼ੀਅਸ ਬੈਲੈਂਸ ਹੈ between safety and security of everyone and privacy. So ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ, ਕਈ ਵਾਰੀ ਕਈ ਚੀਜ਼ਾਂ ਨੂੰ ਤੁਸੀਂ ਸੁਣਿਆ ਵੀ ਹੋਣਾ, ਜਿਵੇਂ ਟਵਿੱਟਰ ਨੇ ਕਈ ਚੀਜ਼ਾਂ ਕੰਟੈਸਟ ਕੀਤੀ ਕਿ ਜੀ ਇਹ ਜਿਹੜਾ ਅਸੀਂ ਬੈਨ ਨਹੀਂ ਮੰਨਦੇ, ਇਹ ਫਰੀਡਮ ਆਫ ਸਪੀਚ ਹੈ। ਸੋ ਇਸ ਤਰ੍ਹਾਂ ਦੇ ਚੈਲੰਜਸ ਆਉਂਦੇ ਹੈ। ਇੱਕ ਤੇ ਇਹ ਇੱਕ ਇਹ ਕਨਸੈਪਟ ਹੈ ਪ੍ਰਾਈਵੇਸੀ ਦਾ, ਦੂਜਾ ਕਨਸੈਪਟ ਹੈ ਕਿ ਜਿਹੜਾ ਮੁਲਜ਼ਮ ਹੈ ਉਹ ਚਲਾਕ ਹੁੰਦਾ ਹੈ। ਸੋ ਉਹ ਨੈਚੁਰਲੀ ਤਰ੍ਹਾਂ ਤਰ੍ਹਾਂ ਦੇ ਤਰੀਕੇ ਲੱਭਦਾ ਹੈ ਕਿ ਮੈਂ ਕਿਵੇਂ ਬਚ ਸਕਾਂ, ਕਿਵੇਂ ਤੋਂ ਇੱਕ ਇੱਕ ਪੇਜ ਬੰਦ ਹੋ ਜਾਂਦਾ ਹੈ, ਉਹ ਨਵਾਂ ਪੇਜ ਆ ਜਾਂਦਾ ਹੈ। ਅੱਜ ਕੱਲ੍ਹ ਇਹ ਵੀ ਆ ਰਿਹਾ, ਇਨਫੈਕਟ ਅਸੀਂ ਮੀਟਿੰਗ 'ਚ ਡਿਸਕਸ ਕੀਤਾ ਕਿ ਇਹ ਦੂਜਿਆਂ ਜਿਹੜੇ well established social media pages ਹੈਗੇ, ਉਹ ਬਾਏ ਕਰ ਲੈਂਦੇ, ਉਸ ਤੋਂ ਬਾਅਦ ਉਹਨੂੰ ਲਾਂਚ ਕਰਦੇ ਹੈ। ਸੋਸ਼ਲ ਮੀਡੀਆ ਦਾ ਯੂਜ਼ ਰਿਕਰੂਟਮੈਂਟ ਲਈ ਕੀਤਾ ਜਾਂਦਾ ਹੈ, ਇੰਡਿਊਸਮੈਂਟ ਲਈ ਕੀਤਾ ਜਾਂਦਾ ਹੈ, ਥ੍ਰੈਟਸ ਲਈ ਕੀਤਾ ਜਾਂਦਾ ਹੈ। ਸੋ ਅਸੀਂ ਕਾਫੀ ਇਸ ਪਾਸੇ ਅਲਰਟ ਹੈਗੇ। ਹਰ ਡਿਸਟ੍ਰਿਕਟ ਦੇ ਵਿੱਚ ਹੁਣ ਸੋਸ਼ਲ ਮੀਡੀਆ ਸੈੱਲਸ ਬਣ ਗਏ ਆ ਸਾਡੇ। ਸਾਡੀ ਸੈਂਟਰਲ ਜਿਹੜੀ ਸਾਈਬਰ ਕ੍ਰਾਈਮ ਡਿਵੀਜ਼ਨ ਹੈ, ਸਾਡਾ ਤਾਲਮੇਲ ਜਿਹੜਾ ਗਵਰਨਮੈਂਟ ਆਫ ਇੰਡੀਆ ਏਜੰਸੀਜ਼ ਨਾਲ, ਮਿਨਿਸਟਰੀ ਆਫ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਤੇ ਮੇਟੀ ਨਾਲ ਹੈ। ਸੋ ਅਸੀਂ ਕਾਫੀ ਇਸ ਪ੍ਰਤੀ ਅਵੇਅਰਨੈਸ ਵੀ ਅਸੀਂ ਵਧਾਈ ਹੈ, ਟ੍ਰੇਨਿੰਗ ਵੀ ਪੁਲਿਸ ਫੋਰਸ ਦੀ ਕੀਤੀ ਹੈ, ਸਾਈਬਰ ਐਕਸਪਰਟਸ ਵੀ ਅਸੀਂ ਰਿਕਰੂਟ ਕੀਤੇ ਹੈਗੇ, ਡੋਮੇਨ ਐਕਸਪਰਟਸ। ਤੋਂ ਅਸੀਂ ਕਾਫੀ ਅਲਰਟਨੈਸ ਨਾਲ ਇਸ ਜਿਹੜੀ ਸਾਈਬਰ ਥ੍ਰੈਟ
ਕੋਸ਼ਿਸ਼ ਕਰਦੇ ਹਾਂ ਕਿ ਪੁਲਿਸ 10 ਕਦਮ ਅੱਗੇ ਹੁੰਦੀ ਹੈ ਮੁਲਜ਼ਮ ਨਾਲੋਂ, ਇੱਥੇ ਵੀ ਅੱਗੇ ਰਹੇਗੀ।
ਸਾਡੀ ਕੋਸ਼ਿਸ਼ ਹੈ।
ਸਰ, ਕੱਲ ਦੀਨਾਨਗਰ ਦੇ ਬਾਜ਼ਾਰ ਦੇ ਵਿੱਚ ਜਿਹੜਾ ਹੋਇਆ, ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ, ਉਹਦੇ ਤੇ ਕੋਈ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ?
ਸਰ ਜਿਹੜੇ
ਉਹ ਤਾਂ ਜਿਹੜਾ ਮੈਨੂੰ ਪਤਾ ਲੱਗਿਆ ਕਿ it was a fake incident ਤੇ ਉਸ ਤੇ ਅਪਰੋਪਰੀਏਟ ਲੀਗਲ ਐਕਸ਼ਨ ਲਿਆ ਜਾਊਗਾ ਜੀ।
ਸਰ, ਲੋਕ ਪੈਨਿਕ ਹੁੰਦੇ ਨੇ ਉਹਦੇ, ਲੋਕ ਬਹੁਤ ਪੈਨਿਕ ਹੋ ਜਾਂਦੇ।
ਸਰ ਜੀ, ਸਰ ਇੱਕ ਮਿੰਟ ਸਰ। ਸਰ, ਜਿਹੜੇ ਈ ਚਲਾਨ ਦਾ ਤੁਸੀਂ ਹੁਣ ਸ਼ੁਰੂ ਕੀਤਾ ਪ੍ਰੋਜੈਕਟ, ਇਹਦੇ ਵਿੱਚ ਆਪਣਾ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਹੈਗਾ ਹੈ, ਉਹ ਆਪਣਾ ਮਜ਼ਬੂਤ ਹੈ ਜਾਂ ਜਿਵੇਂ ਹੁਣ ਲਾਈਟਾਂ ਹੋ ਗਈਆਂ ਜਾਂ ਟਰੈਕਿੰਗ ਸਿਸਟਮ ਹੋ ਗਿਆ ਵੀ ਗੱਡੀ ਜਿਹੜੀ ਇਸ ਟਰੈਕ ਚੱਲਣੀ, ਉਹਦੇ ਬਾਰੇ ਅਵੇਅਰਨੈਸ, ਪਲੱਸ ਉਸ ਤੋਂ ਬਾਅਦ ਜਿਹੜਾ ਹੁਣ ਚਲਾਨ ਹੋ ਰਹੇ ਆ।
ਨਹੀਂ, ਤੁਹਾਡਾ ਪੁਆਇੰਟ ਨਹੀਂ, your point is well taken, ਜੋ ਤੁਸੀਂ ਬਹੁਤ ਹੀ ਪੋਲਾਈਟਲੀ ਗੱਲ ਕਹਿ ਰਹੇ ਹੋ ਕਿ ਵੀ ਸਾਡਾ ਜਿਹੜਾ ਸਿਸਟਮ ਵੀ ਚੰਗਾ ਹੋਣਾ ਚਾਹੀਦਾ, ਸਟ੍ਰੀਮਲਾਈਨਿੰਗ ਹੋਣੀ ਚਾਹੀਦੀ। ਸੋ I think CP Sahib is here, ਤੋ she'll take a positive view on the matter.
ਕਈ ਜਗ੍ਹਾ ਤੇ ਸਰ ਜ਼ੈਬਰਾ ਲਾਈਨਾਂ ਹੀ ਨਹੀਂ ਹੱਲੇ ਬਣੀਆਂ ਹੈਗੀਆਂ।
ਤੇ ਇਹ ਮੇਰਾ ਡੋਮੇਨ ਨਹੀਂ ਹੈ ਜੀ, ਇਹਨਾਂ ਦਾ ਡੋਮੇਨ ਹੈ। ਤੇ ਇਹ ਕਹਿੰਦੇ ਵੀ ਚਲਾਨ ਘੱਟ ਕਰੋ ਜਾਂ warning.
ਸਰ ਨਹੀਂ, ਸੀਪੀ ਸਾਹਿਬ ਨੇ ਕਈ ਵਾਰੀ sir Corporation ਨੂੰ ਵੀ ਕਿਹਾ ਜੀ।
Sir, there are so many drawbacks also, like ਜਿਵੇਂ ਮਤਲਬ ਮੰਨ ਲਓ ਕੋਈ ਬੰਦਾ ਗੱਡੀ ਖਰੀਦਦਾ ਹੈ, ਆਰਸੀ ਨਹੀਂ ਟ੍ਰਾਂਸਫਰ ਕਰਦਾ, ਹਨਾ?
ਸਰ, ਮੇਰਾ ਅੱਧਾ ਪੁਆਇੰਟ ਰਹਿ ਗਿਆ।
ਸੋ ਸਰ ਦੀ ਗੱਲ ਦੇ ਨਾਲ ਹੀ ਜੁੜਦੀ
ਨਹੀਂ, ਡੈਫੀਸ਼ੀਐਂਸੀਜ਼ ਆਰ there.
Sir, ਇੱਕ ਗੱਲ ਇਹ ਹੈ, ਸੀਪੀ ਸਾਹਿਬ ਨੇ ਕਈ ਵਾਰੀ ਮੀਟਿੰਗਸ ਕੀਤੀਆਂ ਕਾਰਪੋਰੇਸ਼ਨ ਨਾਲ, ਉਹਨਾਂ ਨੂੰ ਕਿਹਾ ਵੀ ਹੈ, ਪਰ ਲਾਈਟਾਂ ਫਿਰ ਵੀ ਨਹੀਂ ਚੱਲਦੀਆਂ।
ਗੱਲ ਹੈ।
ਪਹਿਲੀ ਪੁਆਇੰਟ
ਕਈ ਜਗ੍ਹਾ ਤੇ
ਨਹੀਂ, ਦੇਖੋ, ਕਾਰਪੋਰੇਸ਼ਨ ਵੱਲੋਂ
ਸਰ।
ਜ਼ੈਬਰਾ ਲਾਈਨਾਂ ਨਹੀਂ ਹੈ ਸਰ।
ਵੀ ਐਫਰਟਸ ਬਹੁਤ ਕੀਤੇ ਜਾ ਰਹੇ।
ਸਰ, ਦੂਜਾ ਪੁਆਇੰਟ ਸਰ।
ਸੋ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਬਹੁਤ ਇਨਫਰਾਸਟ੍ਰਕਚਰ ਦੀ ਇੰਪਰੂਵਮੈਂਟ ਹੋਊਗੀ।
ਸਰ, ਦੂਜਾ ਪੁਆਇੰਟ ਇਹ ਜੀ ਸਰ।
सर, पिछले दिनों आतंकी पकड़ा गया है जो परमिंदर सिंह, पंजाब पुलिस को अब उसे सौंप दिया गया है, तो उससे कोई इन्फॉर्मेशन मिल पाई है कि अभी तक क्या कुछ, क्योंकि जो आतंकियों द्वारा हमले की धमकी भी दी जा रही है?
ਦੇਖੋ ਜੀ, ਇਹ ਮੈਂ ਦੱਸਣਾ ਚਾਹਾਂਗਾ, ਸਾਡਾ ਰਿਜ਼ੋਲਵ ਜਿਹੜਾ ਪੰਜਾਬ ਪੁਲਿਸ ਦਾ ਹੈਗਾ ਕਿ ਕੋਈ ਵੀ ਆਫੈਂਡਰ ਸਾਡੇ ਹੱਥਾਂ ਤੋਂ ਦੂਰ ਨਹੀਂ ਹੈ। ਤੁਸੀਂ ਅਜੇ ਬਾਹਰ ਤੁਸੀਂ ਬਹਿ ਕੇ ਇਹ ਨਾ ਸੋਚੋ ਕਿ ਤੁਸੀਂ ਸੇਫ ਹੋ। ਅਸੀਂ ਤੁਹਾਨੂੰ ਮੈਪ ਕਰਾਂਗੇ ਹਰ ਕ੍ਰਾਈਮ 'ਚ ਜਿਸ ਦੀ ਇਨਵੋਲਵਮੈਂਟ ਹੈਗੀ ਤੇ ਉਸ ਨੂੰ ਅਸੀਂ ਜਸਟਿਸ ਤੱਕ ਲੈ ਕੇ ਆਵਾਂਗੇ। ਸੋ ਇਹ ਇੱਕ ਮੈਸੇਜ ਸਾਰਿਆਂ ਲਈ ਸਾਡਾ ਕ੍ਰਿਮੀਨਲਸ ਲਈ ਹੈਗਾ, ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ। ਤੇ ਬਾਕੀ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਇਹ ਗੁੰਮਰਾਹ ਨਾ ਹੋ, ਇਸ ਤਰ੍ਹਾਂ ਦੇ ਅਨਸਰ ਦੇ ਆਖੇ ਆ ਕੇ ਗੁੰਮਰਾਹ ਨਾ ਹੋ। ਅੱਜ ਕੱਲ੍ਹ ਇੱਕ ਬਹੁਤ ਟ੍ਰੈਂਡ ਚੱਲਾ ਪਿਆ ਹੈ ਕਿ ਯੂਥ ਨੂੰ ਇਹ ਲੁਭਾ ਲੈਂਦੇ ਕਿ ਤੁਹਾਨੂੰ ਬਾਹਰ ਸੈਟਲ ਕਰਾ ਲਾਂਗੇ। ਸੋ ਇਹ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, EMPLOYMENT ਵੱਲ ਧਿਆਨ ਦਿਓ ਤੇ ਕ੍ਰਾਈਮ ਤੋਂ ਦੂਰ ਰਹੋ, ਇਹ ਮੇਰੀ ਅਪੀਲ ਹੈਗੀ।
ਸਰ, ਇੱਕ ਦੂਜੀ ਗੱਲ ਜੀ ਸਰ, ਮੇਰਾ ਪੁਆਇੰਟ ਵਿੱਚ ਹੀ ਰਹਿ ਗਿਆ ਅੱਧਾ ਜੀ।
सर, आतंकी आतंकी को लाया गया, लेकिन गैंगस्टर क्यों नहीं अभी तक लाए जा रहे हैं जो बाहर से बह के पंजाब में वारदात को अंजाम दे?
ਤੇ ਕਾਫੀ ਐਫਰਟ, ਦੇਖੋ ਜੀ, ਇਹਦੇ 'ਚ ਕੀ ਹੁੰਦਾ ਹੈ ਕਿ ਇੰਟਰਨੈਸ਼ਨਲ ਕੋਆਪਰੇਸ਼ਨ is required. ਕੁਝ ਕੰਟਰੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ, ਸੋ ਸਾਨੂੰ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਸਪੋਰਟ ਮਿਲ ਰਹੀ ਹੈ, ਸੋ ਸਾਡੇ ਐਫਰਟਸ ਜਾਰੀ ਹੈ। ਤੇ ਜਿਵੇਂ ਅਸੀਂ ਪਿੱਛੇ ਉਹ ਅੰਮ੍ਰਿਤਪਾਲ ਰੋਮੀ ਲਿਆਂਦਾ ਸੀਗਾ ਜਸਟ ਅ ਮੰਥ ਬੈਕ, ਜਿਹੜਾ 2019 ਚ ਨਾਭਾ ਜੇਲ ਬ੍ਰੇਕ ਦਾ ਮਾਸਟਰਮਾਈਂਡ ਸੀ। ਸੋ ਕਈ ਲੋਕਾਂ ਨੂੰ ਕਈ ਦੇਸ਼ਾਂ ਤੋਂ ਸਾਨੂੰ ਉਸ ਲੈਵਲ ਦੀ ਕੋਆਪਰੇਸ਼ਨ ਨਹੀਂ ਮਿਲ ਰਹੀ। ਸੋ ਮੈਂ I will not like to name the countries. So ਇਹ ਮਤਲਬ ਕੰਟੀਨਿਊਅਸ ਇੱਕ ਪ੍ਰੋਸੈਸ ਹੈਗਾ।
ਸਰ, ਇੱਕ ਸਵਾਲ ਸੀਗਾ ਕਿ ਸਟੈਟ ਦੇ ਨਾਲ ਹੀ ਤੁਸੀਂ 20,000
सपोर्ट कर रहा है इन्हें? आईएसआई सपोर्ट कर रहा है सर?
आतंकी ISI agency सपोर्ट करती है इन्हें आतंकियों को या गैंगस्टर को?
FIR ਦਾ ਜ਼ਿਕਰ ਕੀਤਾ ਹੈ।
ਆਈਐਸਆਈ ਮੈਂ ਤੇ ਕਹਾਂਗਾ ਜੀ ਸਪੋਰਟ ਨਹੀਂ, ਉਹ ਤੇ ਮਾਸਟਰਮਾਈਂਡ ਕਰਦੀ ਹੈ ਜੀ। ਉੱਥੇ ਹਰਵਿੰਦਰ ਰਿੰਦਾ ਬੈਠਿਆ ਹੈਗਾ। ਉਹ ਸਾਰੇ ਜਿਹੜੇ ਫੋਰਨ ਬੇਸਡ ਨੋਡਸ ਹੈ, ਜਿਹੜੇ ਕੈਨੇਡਾ ਦੇ ਵਿੱਚ, ਯੂਐਸ ਦੇ ਵਿੱਚ, ਯੂਰਪ ਦੇ ਵਿੱਚ, ਉਹਨਾਂ ਨੂੰ ਇਨਸਟਰਕਸ਼ਨਸ ਹੀ ਆਈਐਸਆਈ ਦੀ ਇਨਸਟਰਕਸ਼ਨਸ ਉਹਨਾਂ ਨੂੰ ਕਨਵੇ ਹੁੰਦੀ ਹੈ। ਅਸੀਂ ਇਹ ਵੀ ਟ੍ਰੈਂਡ ਦੇਖਿਆ, ਜਿਨ੍ਹਾਂ ਨੂੰ ਅਸੀਂ ਪੀਆਈਓਸ ਕਹਿੰਦੇ, ਪਾਕਿਸਤਾਨ ਇੰਟੈਲੀਜੈਂਸ ਆਫੀਸਰਸ, ਉਹ ਡਾਇਰੈਕਟਲੀ ਜਿਹੜੇ ਬਾਰਡਰ ਕ੍ਰਾਸਰਸ ਹੈਗੇ, ਇੱਥੇ ਜਿਹੜੇ ਮਿਸਚੀਵੀਅਸ ਐਲੀਮੈਂਟਸ ਹੈਗੇ, ਉਹਨਾਂ ਨੂੰ ਟੈਲੀਫੋਨ ਕਰਕੇ ਡਾਇਰੈਕਸ਼ਨਸ ਦਿੰਦੇ ਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਖਾਸ ਤੌਰ ਤੇ ਪਾਕਿਸਤਾਨ ਦੀ ਕੋਸ਼ਿਸ਼ ਹੈਗੀ ਕਿ ਸਾਡੀ ਸਟੇਟ ਦੇ ਵਿੱਚ ਉਹ ਅਫਰਾ ਤਫਰੀ ਫੈਲਾਨ ਤੇ ਜਿਹੜੀ ਇੱਥੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਡਿਸਟਰਬ ਕਰਨ, ਬਟ ਸਾਰੀ ਏਜੰਸੀਆਂ ਜਿਹੜੀਆਂ ਇਕੱਠੇ ਹੋ ਕੇ ਜਿਹੜੇ ਇਸ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਮੇਨਟੇਨ ਰੱਖਣ।
ਸਰ, ਇਸ ਤਰ੍ਹਾਂ ਹੀ ਸਰ
ਸਰ, ਲਾਸਟ ਸਵਾਲ ਹੈ ਕਿ ਜਿਹੜੀਆਂ ਤੁਸੀਂ 20,000 FIR ਦਾ ਜ਼ਿਕਰ ਕੀਤਾ, ਬਹੁਤ ਸਾਰੀ ਰਿਕਵਰੀ ਵੀ ਹੈਵਨ ਹੋਈ ਹੈ, ਕੀ ਇਹਦਾ ਇਹ ਰਿਜ਼ਲਟ ਦੇਖਣ ਨੂੰ ਮਿਲਿਆ ਕਿ ਪੈਟੀ ਕ੍ਰਾਈਮ ਜਿਹੜੀਆਂ ਸਿਟੀਜ਼ 'ਚ ਆਲ ਓਵਰ ਘਟਿਆ ਹੋਵੇ, ਕ੍ਰਾਈਮ ਗ੍ਰਾਫ ਘਟਿਆ ਹੋਵੇ?
ਨਹੀਂ, ਕਾਫੀ ਘਟਿਆ ਜੀ, ਪੈਟੀ ਕ੍ਰਾਈਮ ਘਟਿਆ, ਸਨੈਚਿੰਗ ਵੀ ਘਟੀ, ਕਿਉਂਕਿ ਕਾਫੀ ਇਹ ਜਿਹੜੇ ਮੈਂ ਤੇ ਇਹਨਾਂ ਨੂੰ ਵਿਕਟਿਮ ਹੀ ਕਹਾਂਗਾ, ਜਿਹੜੇ ਆਪਣੇ ਡਰੱਗ ਜਿਹੜੇ ਯੂਜ਼ਰਸ ਹੈਗੇ, ਇਹਨਾਂ ਪ੍ਰਤੀ ਵੀ ਸਾਡਾ ਪੋਜ਼ਿਟਿਵ ਐਟੀਟਿਊਡ ਹੈ। ਇਹ ਕਾਫੀ ਬੱਚੇ ਕ੍ਰਾਈਮ 'ਚ ਇਨਵੋਲਵ ਹੋ ਜਾਂਦੇ ਸੀ, ਜਿਹੜਾ ਟ੍ਰੈਂਡ ਅਸੀਂ ਹੁਣ ਦੇਖਿਆ ਕਿ ਉਹ ਘਟਿਆ ਹੈਗਾ।
ਸਰ, ਕਿੰਨੇ ਏਜੰਸੀਜ਼ ਹੈਗੀਆਂ ਨੇ ਇਸ ਵੇਲੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਿਹੜੇ ਗੈਂਗ ਹੈਗੇ ਨੇ, ਸਕਰੀਏ ਨੇ, ਜਿਹੜੇ ਪੰਜਾਬ ਨੂੰ ਡਿਸਟਰਬ ਕਰਨ ਵਾਸਤੇ ਆਪਣਾ ਕੰਮ ਕਰ ਰਹੇ ਨੇ?
ਸਰ, ਇੱਕ ਹੋਰ ਬਹੁਤ ਇੰਪੋਰਟੈਂਟ।
ਨਹੀਂ, ਇਹ ਕਾਫੀ ਗੈਂਗਸ ਹੈਗੇ ਜੀ। ਇਹਨਾਂ ਦਾ ਬੇਸਿਕਲੀ ਇਹ ਕੰਟੀਨਿਊਅਸ ਪ੍ਰੋਸੈਸ ਜਿਹਾ ਚੱਲਦਾ ਰਹਿੰਦਾ ਹੈ। ਗੈਂਗਸ ਜਿਹੜੇ ਰੀਅਲਾਈਨ ਹੋ ਜਾਂਦੇ ਆ, ਟੁੱਟ ਜਾਂਦੇ ਆ, ਬੰਦੇ ਫੜਦੇ ਆ। ਸੋ ਇਹ ਕੰਟੀਨਿਊਅਸ ਸਾਡੀ ਐਫਰਟ ਹੈ ਕਿ ਕ੍ਰਾਈਮ should not ਪੇ, ਇਹ ਮੈਸੇਜ ਲੋਕਾਂ ਨੂੰ ਜਾਣਾ ਚਾਹੀਦਾ।